ਪਿਆਰੇ ਦਰਸ਼ਕੋ, ਸਤਿ ਸ਼੍ਰੀ ਅਕਾਲ। ਮੈਂ Joga Singh, Nature View Nursery Farm, Dhuri Malerkotla road, Sangale ਤੋਂ। ਅੱਜ ਆਪਾਂ ਇੱਕ ਬਹੁਤ ਹੀ ਮਹੱਤਵਪੂਰਨ ਪਲਾਂਟ, ਸਨੇਕ ਪਲਾਂਟ ਬਾਰੇ ਗੱਲ ਕਰਾਂਗੇ, ਜਿਸ ਨੂੰ ਇੰਗਲਿਸ਼ ਦੇ ਵਿੱਚ ਸੈਂਸੇਵੇਰੀਆ ਕਿਹਾ ਜਾਂਦਾ। ਸੋ ਇਹ ਡਰੈਸੀਨਾ ਪ੍ਰਜਾਤੀ ਦਾ ਇੱਕ ਪੌਦਾ ਹੈ। ਇਹ ਬਹੁਤ ਹੀ ਲਾਭਕਾਰੀ ਪੌਦਾ ਸਾਡੇ ਲਈ। ਸੋ ਇਸ ਨੂੰ ਅੱਗੇ ਕਿਸ ਤਰ੍ਹਾਂ ਆਪਾਂ ਮਲਟੀਪਲਾਈ ਕਰ ਸਕਦੇ ਹਾਂ, ਇਸ ਨੂੰ ਤੁਸੀਂ ਇਹਦਾ ਵਾਧਾ ਕਿਵੇਂ ਕਰ ਸਕਦੇ ਹੋ, ਇਹ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਜਾ ਕੇ ਦਿਖਾਵਾਂਗੇ। ਐਕਚੁਅਲੀ ਇਹ ਇੰਡੋਰ ਪਲਾਂਟ ਆ। ਜਿੰਨੇ ਵੀ ਸਾਡੇ ਘਰ ਦੇ ਅੰਦਰ ਟੌਕਸਿਨ ਹੁੰਦੇ ਨੇ, ਹਾਨੀਕਾਰਕ ਗੈਸਾਂ ਹੁੰਦੀਆਂ ਨੇ, ਉਹ ਸਾਰੀਆਂ ਨੂੰ ਇਹ ਆਪਦੇ ਅੰਦਰ ਅਬਜ਼ੌਰਬ ਕਰ ਲੈਂਦਾ ਤੇ ਸਾਡੇ ਅੰਦਰਲੇ ਵਾਤਾਵਰਨ ਨੂੰ ਇਹ ਜਿਹੜਾ ਹੈਗਾ ਸ਼ੁੱਧ ਰੱਖਦਾ। ਅਸੀਂ ਤਾਂ ਇਹ ਕਹਿੰਦੇ ਵੀ ਜਿੰਨੇ ਵੀ ਘਰ ਦੇ ਮੈਂਬਰ ਨੇ, ਉਨੇ ਹੀ ਸਨੇਕ ਪਲਾਂਟ ਤੁਹਾਡੇ ਘਰ ਦੇ ਵਿੱਚ ਹੋਣੇ ਚਾਹੀਦੇ ਨੇ। ਇਹਦੇ ਸਾਨੂੰ ਬਹੁਤ ਹੈਲਥ ਬੈਨੀਫਿਟਸ ਵੀ ਹੈਗੇ ਨੇ। ਇੱਕ ਤਾਂ ਸਾਡੇ ਘਰ ਦੇ ਵਾਤਾਵਰਨ ਨੂੰ ਸ਼ੁੱਧ ਰੱਖਦਾ, ਜਿਹਦੇ ਨਾਲ ਕਿ ਸਾਨੂੰ ਸਾਹ ਦੇ ਵਿੱਚ ਜਿਹੜੀ ਹੈਗੀ ਆ ਕੋਈ ਕਿਸੇ ਕਿਸਮ ਦੀ ਤਕਲੀਫ ਨਹੀਂ ਆਉਂਦੀ। ਇਹ ਸਾਡਾ ਜਿਹੜਾ ਸਿਰ ਦਰਦ ਹੈਗਾ ਉਸ ਨੂੰ ਵੀ ਘਟਾਉਂਦਾ, ਸਾਡੇ ਰੈਸਪੀਰੇਟਰੀ ਜਿਹੜਾ ਸਿਸਟਮ ਹੈਗਾ ਉਹਨੂੰ ਠੀਕ ਰੱਖਦਾ, ਘਰ ਦੇ ਵਿੱਚ ਇਹ ਪੋਜ਼ਿਟਿਵਿਟੀ ਵੀ ਲਿਆਉਂਦਾ। ਸੋ ਇਸ ਕਰਕੇ ਇਹ ਘਰ ਦੇ ਵਿੱਚ ਲਾਉਣਾ ਜਿਹੜਾ ਹੈਗਾ ਬੜਾ ਲਾਜ਼ਮੀ ਆ। ਇਹਦੀ ਕੋਈ ਸਾਨੂੰ ਖਾਸ ਕੇਅਰ ਕਰਨ ਦੀ ਲੋੜ ਨਹੀਂ। ਇਸ ਨੂੰ ਤੁਸੀਂ ਇੰਡੋਰ ਲਗਾ ਸਕਦੇ ਹੋ, ਜਿੱਥੇ ਸਨਲਾਈਟ ਨਹੀਂ ਪੈਂਦੀ ਉੱਥੇ ਬੜਾ ਆਸਾਨੀ ਦੇ ਨਾਲ ਹੋ ਜਾਂਦਾ। ਹਾਲਾਂਕਿ ਬਾਹਰ ਜੇ ਲਾਵਾਂਗੇ ਇਹਨੂੰ, ਇਹ ਜ਼ਿਆਦਾ ਧੁੱਪ ਨਹੀਂ ਝੱਲਦਾ, ਤੇ ਜੇ ਅਸੀਂ ਧੁੱਪੇ ਲਾਉਂਦੇ ਆ ਤਾਂ ਇਹਦੇ ਪੱਤੇ ਨੇ ਜਿਹੜੇ ਉਹ ਸੜ ਜਾਂਦੇ ਨੇ। ਪਾਣੀ ਦੀ ਇਹਨੂੰ ਘੱਟ ਲੋੜ ਪੈਂਦੀ ਆ। ਜਿਹੜੀ ਵੀ ਮਿੱਟੀ ਦੇ ਵਿੱਚ ਲਾਉਣਾ, ਗਮਲੇ ਦੇ ਵਿੱਚ ਜਿਹੜਾ ਅਸੀਂ ਪੋਟਿੰਗ ਮਿਕਸਚਰ ਬਣਾਉਣਾ, ਉਹ ਜ਼ਿਆਦਾ ਜਿਹੜੀ ਹੈਗੀ ਆ ਰੇਤਲੀ ਹੋਣੀ ਚਾਹੀਦੀ ਆ, ਤਾਂ ਕਿ ਜਿਹੜਾ ਪਾਣੀ ਇਹਦੇ ਵਿੱਚ ਜ਼ਿਆਦਾ ਟਿਕ ਨਾ ਸਕੇ। ਜੇ ਵੱਧ ਪਾਣੀ ਪਾਵਾਂਗੇ ਤਾਂ ਇਹ ਸਾਡਾ ਜਿਹੜਾ ਪੌਦਾ ਇਹ ਇਹਦੀਆਂ ਜੜ੍ਹਾਂ ਗਲ ਜਾਂਦੀਆਂ ਨੇ। ਇਸ ਕਰਕੇ ਸਾਨੂੰ ਜਿਹੜਾ ਹੈਗਾ ਮਹੀਨੇ ਦੇ ਵਿੱਚ ਸਿਰਫ ਇੱਕ ਵਾਰ ਪਾਣੀ ਇਹਨੂੰ ਲਾਉਣਾ ਚਾਹੀਦਾ, ਤਾਂ ਕਿ ਜਿਹੜਾ ਹੈਗਾ ਇਹ ਪੌਦਾ ਸਾਡਾ ਖਰਾਬ ਨਾ ਹੋਵੇ। ਬਾਕੀ ਥੋੜ੍ਹੀ ਬਹੁਤ ਜਿਹੜੀ ਇਹਨੂੰ ਅਸੀਂ ਖਾਦ ਪਾ ਸਕਦੇ ਹਾਂ। ਖਾਦ ਪਾਉਣ ਦੇ ਨਾਲ ਜਿਹੜਾ ਹੈਗਾ ਇਹਦੀ ਗਰੋਥ ਵਧੀਆ ਹੁੰਦੀ ਹੈ। ਇਸ ਨੂੰ ਜੇ ਅਸੀਂ ਇਹਦਾ ਵਾਧਾ ਕਰਨਾ ਤਾਂ ਉਹ ਬੜਾ ਆਸਾਨੀ ਦੇ ਨਾਲ ਕਰ ਸਕਦੇ ਹਾਂ। ਬਾਕੀ ਜਿਹੜਾ ਇਹਦਾ ਪੱਤਾ ਹੈਗਾ, ਇਸ ਨੂੰ ਕੱਟ ਕੇ ਜੇ ਅਸੀਂ ਮਿੱਟੀ ਦੇ ਵਿੱਚ ਲਾ ਦਿੰਦੇ ਹਾਂ ਤਾਂ ਉੱਥੋਂ ਇਹ ਜੜ੍ਹਾਂ ਬਣਾ ਜਾਂਦਾ। ਸੋ ਇਹ ਅਸੀਂ ਤੁਹਾਨੂੰ ਮਤਲਬ ਦਿਖਾ ਵੀ ਸਕ ਦਿੰਦੇ ਹਾਂ ਹੁਣ ਵੀ ਇਹਦੀ ਰਿਪੋਰਟਿੰਗ ਕਿਵੇਂ ਕਰਨੀ, ਇਹਦੀ ਡਿਵੀਜ਼ਨ ਕਿਵੇਂ ਕਰਨੀ ਆ। ਦੇਖੋ, ਇਹ ਆਪਣੇ ਕੋਲ ਸਨੇਕ ਪਲਾਂਟ ਦਾ ਪੌਦਾ ਹੈਗਾ। ਉਹ ਗਮਲੇ ਦੇ ਵਿੱਚੋਂ ਜਿਹੜਾ ਹੈਗਾ ਇਹ ਆਪਾਂ ਨੇ ਪੌਦਾ ਕੱਢ ਲਿਆ। ਸੋ ਇਹਦੇ ਵਿੱਚੋਂ ਇਹਦੀ ਮਿੱਟੀ ਝਾੜ ਦਿਓ ਤੁਸੀਂ ਇਸ ਤਰ੍ਹਾਂ ਕਰਕੇ। ਆ ਲਓ ਜੀ, ਇੱਕ ਪਲਾਂਟ ਤੋਂ ਅਸੀਂ ਇਹ ਚਾਰ ਪਲਾਂਟ ਬਣਾ ਲਏ। ਸੋ ਸਾਨੂੰ ਕੁਛ ਕਰਨ ਦੀ ਲੋੜ ਨਹੀਂ। ਇਹ ਇਹਦੀਆਂ ਜੜ੍ਹਾਂ ਨੇ, ਇਹਨਾਂ ਨੂੰ ਅਸੀਂ ਐਂ ਇੰਟੈਕਟ ਰੱਖਣਾ, ਕੋਈ ਜੜ ਕੱਟਣ ਦੀ ਸਾਨੂੰ ਲੋੜ ਨਹੀਂ। ਅਸੀਂ ਕੀ ਕਰਨਾ, ਇਹਦੇ ਵਿੱਚ ਸਾਡੇ ਕੋਲ ਮਿਕਸਚਰ ਬਣਿਆ ਪਿਆ ਹੁੰਦਾ, ਇਹਨੂੰ ਇਸ ਤਰ੍ਹਾਂ ਗਮਲੇ 'ਚ ਪਾਓ। ਗਮਲੇ 'ਚ ਪਾ ਕੇ ਥੋੜ੍ਹੀ ਜਿਹੀ ਜਗ੍ਹਾ ਜਿਹੜੀ ਹੈਗੀ ਆ ਪਾਣੀ ਪਾਉਣ ਨੂੰ ਆਪਾਂ ਨੇ ਛੱਡ ਦਿੱਤੀ। ਇਹ ਤੁਹਾਡਾ ਇੱਕ ਨਵਾਂ ਪੌਦਾ ਤਿਆਰ ਹੋ ਗਿਆ। ਅਗਰ ਆਪਾਂ ਨੇ ਇਹਦੀ ਕਟਿੰਗ ਲਗਾਉਣੀ ਆ ਤਾਂ ਕਟਿੰਗ ਜਿਹੜੀ ਹੈਗੀ ਆ ਉਹ ਅਸੀਂ ਇਸ ਤਰ੍ਹਾਂ ਦਾ ਪੱਤਾ ਕੱਟਣਾ, ਪੱਤਾ ਕੱਟ ਕੇ ਮਿੱਟੀ ਪਾ ਕੇ ਇਸ ਤਰ੍ਹਾਂ ਪੱਤਾ ਕੱਟ ਦਿਓ ਉਹਦੇ ਵਿੱਚ।
ਪੱਤਾ ਗੱਡ ਕੇ ਕੁਝ ਸਮੇਂ ਬਾਅਦ ਜਿਹੜਾ ਹੈਗਾ ਤਕਰੀਬਨ ਇੱਕ ਮਹੀਨੇ ਬਾਅਦ ਇਹਦੇ ਜੜ੍ਹਾਂ ਨਿਕਲ ਆਉਣਗੀਆਂ, ਇੱਥੋਂ ਤੁਹਾਡਾ ਨਵਾਂ ਪੌਦਾ ਜਿਹੜਾ ਇਹ ਤਿਆਰ ਹੋ ਸਕਦਾ। ਸੋ ਅਸੀਂ ਦੋ ਵਿਧੀਆਂ ਨਾਲ ਇਹ ਕਰ ਸਕਦੇ ਹਾਂ। ਜਿਹੜਾ ਵੱਡਾ ਬੂਟਾ ਹੈਗਾ ਉਹਦੀ ਡਿਵੀਜ਼ਨ ਕਰਕੇ ਤੇ ਜਿਹੜਾ ਇਹ ਪੱਤਾ ਹੈਗਾ ਇਹਨੂੰ ਕੱਟ ਕੇ ਤਾਂ ਇਹਨੂੰ ਮਿੱਟੀ ਦੇ ਵਿੱਚ ਲਗਾ ਕੇ ਆਪਾਂ ਇਸ ਨੂੰ ਅੱਗੇ ਗਰੋ ਕਰ ਸਕਦੇ ਹਾਂ। ਤੁਸੀਂ ਇਸ ਨੂੰ ਕੋਕੋਪੀਟ ਦੇ ਵਿੱਚ ਵੀ ਲਗਾ ਸਕਦੇ ਹੋ, ਸੋ ਉਹਦੇ ਵਿੱਚ ਵੀ ਆਸਾਨੀ ਦੇ ਨਾਲ ਇਹਦੀ ਜੜ੍ਹਾਂ ਨਿਕਲ ਆਉਂਦੀਆਂ ਨੇ। ਮੈਂ ਵਿਧੀ ਤੁਹਾਨੂੰ ਕਰਕੇ ਦਿਖਾਈ ਆ, ਇਸ ਵਿਧੀ ਦੇ ਨਾਲ ਤੁਸੀਂ ਇਹ ਜਿਹੜੇ ਪੌਦੇ ਨੇ ਅੱਗੇ ਤਿਆਰ ਕਰ ਸਕਦੇ ਹੋ। ਸੋ ਇਹ ਤਿਆਰ ਕਰਨ ਦਾ ਵੀ ਸਮਾਂ ਹੁੰਦਾ, ਸੋ ਇਹਨਾਂ ਨੂੰ ਤੁਸੀਂ ਅੱਗੇ ਫਰਵਰੀ ਮਾਰਚ ਦੇ ਸਪਰਿੰਗ ਦਾ ਜਿਹੜਾ ਸਮਾਂ ਆਉਣਾ ਉਹਦੇ ਵਿੱਚ ਤੁਸੀਂ ਇਹਨਾਂ ਨੂੰ ਲਗਾ ਸਕਦੇ ਹੋ ਜਾਂ ਉਧਰ ਬਰਸਾਤ ਦੇ ਟਾਈਮ ਦੇ ਵਿੱਚ। ਸੋ ਇਸ ਤਰ੍ਹਾਂ ਤੁਸੀਂ ਆਪਣੇ ਘਰ ਦੇ ਵਿੱਚ ਮਤਲਬ ਕਿ ਪੌਦੇ ਉਗਾ ਸਕਦੇ ਹੋ, ਆਪਣੇ ਘਰ ਦੇ ਵਾਤਾਵਰਨ ਨੂੰ ਜਿਹੜਾ ਹੈਗਾ ਸ਼ੁੱਧ ਕਰ ਸਕਦੇ ਹੋ ਤੇ ਇਸ ਪੌਦੇ ਦਾ ਤੁਸੀਂ ਵੱਧ ਤੋਂ ਵੱਧ ਲਾਭ ਉਠਾ ਸਕਦੇ ਹੋ। ਧੰਨਵਾਦ।